ਮੇਰੇ ਅੱਗੇ ਆ ਗਿਆ ਟਰਾਲਾ, ਰੇਟ ਹੈਗਾ 12 ਫੁੱਟਾ ਲੰਮਾ ਵਾ ਤੇ ਇਹਦਾ ਰੇਟ ਹੈਗਾ 1,80,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰਾਲੇ ਦੀ ਤੇ ਜਾਲੀ ਸਾਰੇ ਬੰਨੇ ਚਾਦਰ ਲੱਗੀ ਇਹਦੇ ਤੇ ਨਾਲ ਹੀ ਟਰੈਕਟਰ ਵੀ ਵਿਕਾਊ ਇੱਕੋ ਘਰੋਂ ਆ। ਇਹ ਹੈਗਾ ਸੋਨਾਲੀਕਾ DI 60 RX ਤੇ ਇਸ ਟਰੈਕਟਰ ਦੀ ਡਿਮਾਂਡ ਹੈਗੀ ਆ 2012 ਮਾਡਲ, 4.5 ਲੱਖ ਰੁਪਈਆ ਡਿਮਾਂਡ ਆ। 16 ਦੇ ਟਾਇਰਾਂ ਦੇ ਵਿੱਚ ਆ ਪਿਛਲੇ ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਆ ਟਾਇਰਾਂ ਦੀ। ਹੁੱਡ ਨਾਲ ਆ, ਮਿਊਜ਼ਿਕ ਸਿਸਟਮ ਵੀ ਨਾਲ ਲੱਗਾ ਹੋਇਆ। ਤੇ ਇਹ ਤੋਂ ਅਗਾਂਹ ਆ ਗਿਆ ਵਾ ਮਹਿੰਦਰਾ 275 DI, ਇਹਦੇ ਨਾਲ ਵੀ ਹੁੱਡ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਨਾਲ ਆ ਤੇ 2006 ਮਾਡਲ ਆ, 2.5 ਲੱਖ ਰੁਪਈਆ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਇਹ ਤੋਂ ਅਗਾਂਹ ਆ ਗਿਆ ਵਾ ਸੋਨਾਲੀਕਾ RX DI RX 50 ਤੇ ਇਹਦੀ ਡਿਮਾਂਡ ਹੈਗੀ ਆ 4,60,000 ਰੁਪਈਆ ਡਿਮਾਂਡ, 2020 ਮਾਡਲ ਆ ਤੇ ਪਿਛਲੇ ਟਾਇਰ ਹੈਗੇ ਆ ਇਹਦੇ 14 ਦੇ, 14 ਨਾਲ 28 ਦੇ ਟਾਇਰ ਆ ਇਹਦੇ ਪਿਛਲੇ। ਨਾਲ ਹੀ ਆ ਗਿਆ ਮੈਸੀ, ਮੈਸੀ ਆ ਗਿਆ 35 ਤੇ ਇਹਦੀ ਡਿਮਾਂਡ ਹੈਗੀ ਆ 76 ਮਾਡਲ ਆ, 1,45,000 ਰੁਪਈਆ ਡਿਮਾਂਡ ਆ। ਤੇ ਇਹ ਤੋਂ ਅਗਾਂਹ ਆ ਗਿਆ ਵਾ ਮਹਿੰਦਰਾ 265 DI ਤੇ ਇਹਦੀ ਡਿਮਾਂਡ ਹੈਗੀ 94 ਮਾਡਲ, 1,85,000 ਰੁਪਈਆ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ, 12 ਦੇ ਟਾਇਰ ਆ ਪਿਛਲੇ ਤੇ ਅਗਲੇ 616 ਦੇ ਟਾਇਰ ਆ। ਨਾਲ ਹੀ ਆ ਗਿਆ ਨਿਊ ਹਾਲੈਂਡ 3600, ਨਿਊ ਹਾਲੈਂਡ 3600 ਡਿਮਾਂਡ ਹੈਗੀ ਆ 4,65,000 ਰੁਪਏ ਡਿਮਾਂਡ, 2013 ਮਾਡਲ ਆ, 16 ਦੇ ਟਾਇਰਾਂ ਵਿੱਚ ਟਰੈਕਟਰ ਆ, ਸਾਈਡ ਗੇਅਰ ਟਰੈਕਟਰ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਪਾਵਰ ਸਟੀਅਰਿੰਗ ਦੇ ਨਾਲ। ਤੇ ਇਹ ਤੋਂ ਬਾਅਦ ਕੰਡੀਸ਼ਨ ਚੈੱਕ ਕਰ ਸਕਦੇ ਆ ਇਹਦੀ। ਤੇ ਇਹ ਤੋਂ ਅਗਾਂਹ ਆ ਗਿਆ ਵਾ ਮਹਿੰਦਰਾ 575 DI 2007 model, 2.5 lakh ਰੁਪਈਆ ਡਿਮਾਂਡ ਆ ਇਹਦੀ, 14 9 28 ਦੇ ਟਾਇਰ ਆ ਇਹਦੇ, ਭੂਮੀ ਪੁੱਤਰ 575। ਕੰਡੀਸ਼ਨ ਚੈੱਕ ਕਰ ਸਕਦੇ ਆ ਪਿਛਲੇ ਬੰਨੇ। ਆ ਗਿਆ ਮਹਿੰਦਰਾ B 275 DI ਤੇ ਇਹਦੀ ਡਿਮਾਂਡ ਹੈਗੀ ਆ ਪਾਵਰ ਸਟੀਅਰਿੰਗ ਦੇ ਨਾਲ, 2005 ਮਾਡਲ, 2,60,000 ਰੁਪਈਆ ਡਿਮਾਂਡ। ਤੇ ਇਹ ਤੋਂ ਅਗਾਂਹ 2021 ਮਾਡਲ, 6 ਲੱਖ 6.5 ਲੱਖ ਰੁਪਈਆ ਡਿਮਾਂਡ, ਸੋਨਾਲੀਕਾ RX DI 60। ਤੇ ਉਹਦੇ ਬਾਅਦ ਆ ਗਿਆ ਵਾ ਮਹਿੰਦਰਾ 575 DI ਤੇ 2007 ਮਾਡਲ ਆ, 2,70,000 ਰੁਪਈਆ ਡਿਮਾਂਡ ਇਹਦੀ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰ ਸਕਦੇ ਆ ਬਾਕੀ। ਇਹ ਤੋਂ ਅਗਾਂਹ ਆ ਗਿਆ ਵਾ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ 2017 model, 6,35,000 ਰੁਪਈਆ ਡਿਮਾਂਡ ਟਰੈਕਟਰ ਦੀ। ਤੇ ਇਹ ਤੋਂ ਆ ਗਿਆ ਮਹਿੰਦਰਾ 575 DI ਤੇ ਇਹ 2015 ਮਾਡਲ, 4,45,000 ਰੁਪਈਆ ਡਿਮਾਂਡ। ਇਹ ਤੋਂ ਆ ਗਿਆ ਸੋਨਾਲੀਕਾ DI 60 2021 model, 6,70,000 ਰੁਪਈਆ ਡਿਮਾਂਡ। ਇਹ ਵੀ 16 ਟਾਇਰਾਂ ਦੇ ਵਿੱਚ ਆ, ਨਾਲ ਦਾ ਵੀ 16 ਟਾਇਰਾਂ ਦੇ ਵਿੱਚ ਸੀਗਾ। ਤੇ ਮਹਿੰਦਰਾ 585 DI 2004 model, 2,65,000 ਰੁਪਈਆ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ।
ਅਰਜਨ ਨੋਵੋ ਮਹਿੰਦਰਾ 605 DI Arjan Novo ਤੇ ਡਿਮਾਂਡ ਹੈਗੀ ਆ 5,75,000 ਰੁਪਏ ਡਿਮਾਂਡ, 2015 ਮਾਡਲ ਆ। ਕੰਡੀਸ਼ਨ ਚੈੱਕ ਕਰ ਸਕਦੇ ਆ। ਨਾਲ ਹੀ ਆ ਗਿਆ ਮਹਿੰਦਰਾ 475 DI ਤੇ ਇਹਦੀ ਡਿਮਾਂਡ ਹੈਗੀ ਆ 95 DI, 95,000 ਰੁਪਏ ਡਿਮਾਂਡ ਆ। ਤੇ ਇਹਦਾ ਮਾਡਲ ਨਹੀਂ ਪਤਾ ਆਪਾਂ ਨੂੰ ਕਿੰਨਾ ਮਾਡਲ ਲਿਖਿਆ ਹੋਇਆ ਨਹੀਂ। ਤੇ ਅੱਗੇ ਮਹਿੰਦਰਾ 265 DI 2007 model, 2,65,000 ਰੁਪਏ ਡਿਮਾਂਡ। ਤੇ ਨਾਲ ਹੀ ਆ ਗਿਆ ਵਾ ਅਰਜਨ 605 DI, ਇਹ ਹੈਗਾ 2002 ਮਾਡਲ, 2,35,000 ਰੁਪਏ ਡਿਮਾਂਡ। ਮਹਿੰਦਰਾ 575 DI 2012 model, 3,65,000 ਰੁਪਏ ਡਿਮਾਂਡ। ਅੱਗੇ ਆ ਗਿਆ ਫਾਰਮ ਟਰੈਕ 60 2001 ਮਾਡਲ, 2,25,000 ਰੁਪਏ ਡਿਮਾਂਡ, ਬਿਨਾਂ ਪਾਵਰ ਸਟੀਅਰਿੰਗ ਤੋਂ, 13 ਦੇ ਟਾਇਰ ਵਿੱਚ ਆ। ਤੇ ਇਹਦਾ ਅਰਜਨ ਅਲਟਰਾ 1 575 DI 2016 model, 4,60,000 ਰੁਪਏ ਡਿਮਾਂਡ। ਇਹ ਹੈਗਾ 14 ਦੇ ਟਾਇਰਾਂ ਦੇ ਵਿੱਚ। ਤੇ ਨਾਲ ਹੀ ਆ ਗਿਆ ਵਾ 3630 2010 ਮਾਡਲ, 4,55,000, 16 ਦੇ ਟਾਇਰਾਂ ਦੇ ਵਿੱਚ, ਬਹੁਤ ਵਧੀਆ ਕੰਡੀਸ਼ਨ ਦੇ ਆ, ਪਾਵਰ ਸਟੀਅਰਿੰਗ ਆ ਟਰੈਕਟਰ। ਤੇ ਅੱਗੇ ਹੈਗਾ ਸੋਨਾਲੀਕਾ DI 60 ਤੇ 2021 ਮਾਡਲ ਆ ਤੇ 6,75,000 ਰੁਪਏ ਡਿਮਾਂਡ ਆ ਤੇ ਮਿਊਜ਼ਿਕ ਸਿਸਟਮ ਨਾਲ ਆ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ ਇੱਕ ਵਾਰ।